ਮੰਤਰੀ ਸਾਹਿਬ ਦੀ ਖਬਰ ਹੀ ਹੋਰ ਹੈ, ਇਹ ਆਪ ਹੀ ਘੁਟਾਲਿਆਂ ਘਟੂਲਿਆਂ ਦੇ ਵਿੱਚ ਜੁੜੇ ਫਿਰਦੇ ਆ। ਆਪਾਂ ਪਿੱਛੇ ਜੇ ਖਬਰ ਵੀ ਕੀਤੀ ਸੀਗੀ ਇਹਨਾਂ ਦੀ, 100 ਕਰੋੜ ਦਾ ਇਹ ਘੁਟਾਲਾ ਹੈ ਤੇ ਉਹਦੇ ਵਿੱਚ ਮੰਤਰੀ ਸਾਹਿਬ ਦੀ ਪਤਨੀ ਤੇ ਕਹਿੰਦੇ ਜਾਂਚ ਸ਼ੁਰੂ ਹੋ ਗਈ ਹੈ। Cyber Crime ਦੇ ਨਾਲ ਜੁੜਿਆ ਹੋਇਆ ਘੁਟਾਲਾ 100 ਕਰੋੜ ਵਾਲਾ ਹੈ।
ਜੀ, ਦੇਖੋ, ਗੱਲ ਇਹ ਆ ਕਿ ਉਹ ਅੱਗੇ ਵੀ ਆਪਾਂ ਖਬਰ ਕੀਤੀ, ਉਹਦੇ ਹੁਣ ਬੈਕਗ੍ਰਾਉਂਡ 'ਚ ਤੇ ਕੀ ਜਾਣਾ ਆ। ਸਭ ਨੂੰ ਪਤਾ ਕਿ ਅਸਲ ਦੇ ਵਿੱਚ ਕੀ ਆ ਕਿ ਹਜ਼ੂਰ, ਆਪਣੇ ਨਾ ਇੱਥੇ ਇੰਡੀਆ ਦੇ ਵਿੱਚ ਜੇ ਤੁਸੀਂ ਦੇਖੋਗੇ ਸਕੈਮਰਸ ਆਫ ਇੰਡੀਆ, ਤੁਸੀਂ ਗੂਗਲ ਕਰ ਲੈਣਾ, ਚਾਹੇ YouTube ਤੇ ਚਲੇ ਜਾਓ। ਇੰਡੀਆ ਦੇ, ਯਾਨੀ ਜੋ ਮੋਦੀ ਸਾਹਿਬ ਕਹਿੰਦੇ ਆ ਨਾ ਕਿ ਵਿਸ਼ਵ ਗੁਰੂ, ਵਿਸ਼ਵ ਗੁਰੂ ਦੇ ਝੰਡੇ ਦੇਖੋ ਕਿ ਕੀ ਝੂਲਦੇ ਆ। ਜਦੋਂ ਤੁਸੀਂ ਸਕੈਮਰਸ ਆਫ ਇੰਡੀਆ ਭਰੋਗੇ ਨਾ YouTube ਤੇ, ਤੇ ਬਹੁਤ ਤਗੜੇ ਤਗੜੇ ਯੂਟਿਊਬਰਸ ਦੀਆਂ ਵੀਡੀਓ ਪਈਆਂ, ਜਿਨ੍ਹਾਂ ਦੇ ਜੇ ਵਿਊਜ਼ ਦੇਖੋਗੇ ਤਾਂ ਮਿਲੀਅਨਸ ਦੇ ਵਿੱਚ ਆ। ਠੀਕ ਹੈ, ਪਹਿਲੀ ਗੱਲ ਤੇ ਇਹ ਸਮਝਣ ਵਾਲੀ ਆ ਸਭ ਕਿ ਬਹੁਤ ਤਗੜੇ ਸਕੈਮ ਹੁੰਦੇ ਆ। ਇਹਦੇ ਬਾਰੇ ਅਸੀਂ ਅੱਗੇ ਵੀ ਖਬਰਾਂ ਕੀਤੀਆਂ ਸਨ ਸਭ ਕਿ ਜੋ ਇਹ ਸਕੈਮਰਸ ਨੇ ਇਹ ਕਿਸ ਤਰ੍ਹਾਂ ਕੰਮ ਕਰਦੇ ਆ। ਹੁਣ ਅਮਰੀਕਾ ਦੇ ਵਿੱਚ ਮੰਨ ਲਓ ਕਿਸੇ ਨੇ ਕੋਈ ਫਰਿੱਜ ਵੇਚੀ ਆ, ਬਹੁਤ ਵੱਡੀ ਕੰਪਨੀ ਆ, ਉਹਨਾਂ ਨੇ ਇੱਕ ਕਹਿ ਲਓ ਕਿ ਹੈਲਪਲਾਈਨ ਜਾਰੀ ਕੀਤੀ ਹੈ ਕਿ ਜੇ ਕਿਸੇ ਨੂੰ ਕੋਈ ਬਈ ਦਿੱਕਤ ਆਉਂਦੀ ਆ ਤੇ ਤੁਸੀਂ ਸਾਨੂੰ ਕਾਲ ਮਾਰੋ, ਅਸੀਂ ਆਪਣਾ ਮਕੈਨਿਕ ਭੇਜ ਦਿਆਂਗੇ। ਹੁਣ ਜੇ ਉਹ ਉੱਥੇ ਇਹ ਸੇਵਾ ਦੇਣ ਵਾਸਤੇ ਉੱਥੋਂ ਦਾ ਬੰਦਾ ਹਾਇਰ ਕਰਦੇ ਆ, ਤਾਂ ਜੋ ਮਿਨੀਮਮ ਵੇਜਸ ਨੇ ਉਹ ਤਾਂ ਉਹੀ ਮਿਲਣੇ ਆ ਨਾ।
ਉਹੀ ਮਿਲਣੇ, ਬਿਲਕੁਲ।
ਤੇ ਫਰਜ਼ ਕਰੋ ਕਿ ਜੇ ਮੰਨ ਲਓ ਕੋਈ ਘੰਟੇ ਦੇ $30 ਲੈ ਰਿਹਾ ਅਮਰੀਕੀ ਡਾਲਰ, ਤੇ ਰਕਮ ਪਾ ਲਓ ਕਿੰਨੇ ਦੀ ਹੋਗੀ ਘੰਟੇ 'ਚ।
ਬਿਲਕੁਲ।
ਠੀਕ ਹੈ ਜੀ। ਇੱਥੇ ਜੇ ਮੰਨ ਲਓ ਹੁਣ ਇੰਡੀਆ 'ਚ ਇਸ ਤਰ੍ਹਾਂ ਦਾ ਸੈਟਅਪ ਕਰ ਦਿੱਤਾ ਜਾਵੇ ਕਿ ਕਾਲ ਤਾਂ ਉਹੀ ਆਉਣੀ ਆ, ਤਾਂ ਉਹ ਕੰਪਲੇਂਟ ਜਿਹੜੀ ਅੱਗੇ ਫਾਰਵਰਡ ਕਰ ਦੇਣਗੇ, ਤਾਂ ਉੱਥੇ ਘੱਟੋ ਘੱਟ ਮੰਨ ਲਓ ਜੇ $30 ਹੈ ਮਿਨੀਮਮ ਵੇਜ, ਆਪਾਂ ਇੱਕ ਐਗਜ਼ਾਮਪਲ ਦੇ ਰਹੇ ਹਾਂ, 2400 ਹੋ ਗਿਆ ਮੋਟੇ ਤੌਰ ਤੇ।
ਫਾਰਵਰਡ ਹੋ ਜੇ, ਬਿਲਕੁਲ। ਜੀ ਜੀ।
ਵੈਸੇ ਹੁਣ ਤੇ ਰੁਪਈਆ ਬਹੁਤ ਗਿਰ ਗਿਆ, ਤਾਂ ਜ਼ਿਆਦਾ ਹੀ ਬਣ ਗਿਆ, 2500-2600 ਰੁਪਈਆ ਬਣ ਗਿਆ।
ਗਿਰ ਗਿਆ ਜੀ,
ਤਾਂ ਹੁਣ ਇੱਥੇ ਤੇ 2500-2600 ਥੋੜਾ ਜਿਹਾ ਹੋਰ ਲਾ ਲਓ, ਕੋਈ 2-4 ਘੰਟਿਆਂ ਦੀ ਕਮਾਈ ਚ ਮਹੀਨੇ ਦੇ ਤੇ ਬੰਦਾ ਲੱਭ ਜਾਣਾ ਤੁਹਾਨੂੰ।
ਬੰਦਾ ਲੱਭਿਆ, ਸਹੀ ਗੱਲ ਹੈ, ਬਿਲਕੁਲ ਜੀ।
ਤਾਂ ਉਹ ਠੇਕਾ ਇਸ ਤਰ੍ਹਾਂ ਦੀਆਂ ਕੰਪਨੀਆਂ ਨੂੰ ਦਿੰਦੇ ਆ ਜਿੱਥੋਂ ਗਾਂਹ ਇਹ ਡਾਟਾ ਜਿਹੜਾ ਲੀਕ ਕੀਤਾ ਜਾਂਦਾ, ਤਾਂ ਮੁੜ ਕੇ ਉਹ ਫਿਰ ਸਕੈਮ ਕਰਦੇ ਨੇ। ਜਿਸ ਤਰ੍ਹਾਂ ਕੋਈ ਬਜ਼ੁਰਗ ਆ ਗਿਆ ਉਹਨਾਂ ਦੇ ਡਿੱਕੇ, ਜਿਸ ਤਰ੍ਹਾਂ ਕੋਈ OCI card ਦੇ ਨਾਮ, ਮਤਲਬ ਕਿ ਜਿੱਦਾਂ ਕਿੱਦਾਂ ਵੀ ਉਹਨਾਂ ਦਾ ਸੂਤ ਆ ਗਿਆ ਤੇ ਉਹਨਾਂ ਨੇ ਬਈ ਛੁਰੀ ਵਾਹ ਦੇਣੀ ਆ।
ਜਿਵੇਂ ਵੀ ਲੋਟ ਆ ਜੇ ਜੀ।
ਹੁਣ ਹੁੰਦਾ ਕੀ ਆ ਕਿ ਲੁਧਿਆਣੇ ਚੋਂ ਫੜੇ ਗਏ ਨੇ ਫਰਜ਼ੀ ਕਾਲ ਸੈਂਟਰ, ਮੋਹਾਲੀ ਚੋਂ ਫੜੇ ਗਏ ਨੇ।
ਜੀ।
ਤਾਂ ਯਾਨੀ ਇਸੇ ਹੀ ਸਿਲਸਿਲੇ 'ਚ ਜੇ ਤੁਸੀਂ ਦੇਖੋਗੇ ਬੰਬੇ ਦੇ ਵਿੱਚ ਇੱਕ ਫੜਿਆ ਗਿਆ ਸੀਗਾ, ਮੇਰੀ ਨੌਲੇਜ 'ਚ ਜਿਹੜਾ ਸਭ ਤੋਂ ਪਹਿਲਾਂ ਆਇਆ ਅੱਜ ਤੋਂ 2-3 ਸਾਲ ਪਹਿਲਾਂ, ਉਹਨਾਂ ਨੇ ਬੰਬੇ ਦੇ ਵਿੱਚ ਐਡਾ ਤਗੜਾ ਸੈਟਅਪ ਕੀਤਾ ਸੀਗਾ ਕਿ US ਜਾਂ ਯੂਰਪ ਦੇ ਵਿੱਚ ਉਹਨਾਂ ਦੀਆਂ ਮਿਲੀਅਨਸ ਦੀਆਂ ਠੱਗੀਆਂ ਸੀਗੀਆਂ।
ਜੀ ਜੀ।
ਉਹ FBI ਨੇ ਸ਼ਾਇਦ ਜੁਆਇੰਟਲੀ ਆਪਰੇਸ਼ਨ ਚਲਾਇਆ ਸੀ ਇੰਡੀਆ 'ਚ।
ਜੀ।
ਤੇ ਮੈਂ ਉਦੋਂ ਜਦੋਂ ਇਹ ਪਹਿਲਾਂ ਖਬਰ ਆਪਣੇ ਕੰਨੀ ਸੁਣੀ ਤੇ ਮੈਂ ਤਾਂ ਹੈਰਾਨ ਰਹਿ ਗਿਆ ਕਿ ਇੰਡੀਆ 'ਚ ਬੈਠੇ ਲੋਕ ਗੋਰਿਆਂ ਨੂੰ ਠੱਗੀ ਜਾਂਦੇ ਆ, ਤੇ ਉਹ ਵੀ ਕਹਿੰਦੇ ਮਿਲੀਅਨਸ ਦੀਆਂ ਠੱਗੀਆਂ ਨੇ ਬਾਈ।
ਜੀ। ਹੂੰ ਹੂੰ
ਪਰ ਉਸ ਤੋਂ ਬਾਅਦ ਪੰਜਾਬ 'ਚ ਵੀ ਆ ਗਿਆ ਪਵਾੜਾ।
ਜੀ।
ਮਨਦੀਪ ਸਿੰਘ ਸਿੱਧੂ ਜਦੋਂ ਲੁਧਿਆਣੇ ਦੇ ਕਮਿਸ਼ਨਰ ਸੀਗੇ, ਉਹਨਾਂ ਨੇ ਵੀ ਇੱਕ ਬਹੁਤ ਤਗੜਾ ਫਰਜ਼ੀ ਕਾਲ ਸੈਂਟਰ ਫੜਿਆ ਸੀ।
ਹੂੰ
ਤਾਂ ਮਤਲਬ ਕਿ ਇਹ ਫਰਜ਼ੀ ਕਾਲ ਸੈਂਟਰ ਹੁਣ ਮੋਹਾਲੀ ਵਾਲਾ ਜਿਹੜਾ ਕਥਿਤ ਤੌਰ ਤੇ ਕਿਹਾ ਜਾ ਰਿਹਾ ਕਿ 100 ਕਰੋੜ ਦਾ ਸਕੈਮ ਸੀ, ਇਹਨੂੰ ਫੜ ਲਿਆ।
ਜੀ,
ਇਹਨੂੰ ਫੜਨ ਵਾਲੀ ਜਿਹੜੀ ਸੀਗੀ ਅਮਨਜੋਤ ਕੌਰ, ਉਹਨੇ ਲਾਏ ਨੇ ਐਲੀਗੇਸ਼ਨ ਕਿਹਦੇ ਤੇ ਲਾਏ ਨੇ?
ਜੀ,
ਐਲੀਗੇਸ਼ਨ ਮੰਤਰੀ ਬੈਂਸ ਅਤੇ ਉਹਨਾਂ ਦੀ ਵਾਈਫ ਤੇ।
ਉਹਨਾਂ ਦੀ ਪਤਨੀ ਤੇ। ਜੀ।
ਹੁਣ ਬੈਂਸ ਸਾਹਿਬ ਕਹਿੰਦੇ ਆ ਕਿ ਬਈ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ, ਅਸੀਂ ਤੇ ਮਾਣਹਾਨੀ ਦਾ ਯਾਨੀ ਡੈਫਾਮੇਸ਼ਨ ਦਾ ਮੁਕੱਦਮਾ ਪਾਵਾਂਗੇ।
ਮੁਕੱਦਮਾ ਕਰਾਂਗੇ ਜੀ।
ਇਹ ਉਹਨਾਂ ਦਾ ਆਫੀਸ਼ੀਅਲੀ ਵਰਸ਼ਨ ਹੈ, ਉਸ ਤੋਂ ਬਾਅਦ ਤੇ ਕੋਈ ਗੱਲ ਹੋਈ ਨਹੀਂ ਹੈ।
ਹੂੰ ਹੂੰ
ਹੁਣ ਇਹਨਾਂ ਨੇ ਇਹ ਗੱਲ ਕਹਿ ਦਿੱਤੀ ਆ ਕਿ ਬਈ ਅਸੀਂ SIT ਬਣਾਉਣੇ ਆ ਸਰਕਾਰ ਵਾਲਿਆਂ ਨੇ। ਸਰਕਾਰ ਦੀ ਫਜ਼ੀਹਤ ਹੋ ਗਈ ਨਾ।
ਜੀ ਜੀ। ਹੂੰ ਹੂੰ
ਤੁਸੀਂ ਦੇਖੋ ਕਿ ਇੰਨੇ ਦਿਨ ਹੋ ਗਏ ਮੰਤਰੀ ਸਾਹਿਬ ਹਾਲੇ ਤੱਕ ਡੈਫਾਮੇਸ਼ਨ ਵਾਲਾ ਨੋਟ ਹੀ ਟਾਈਪ ਕਰੀ ਜਾਂਦੇ, ਨੋਟਸ ਹੀ ਟਾਈਪ ਕਰੀ ਜਾਂਦੇ ਨੇ, ਹਾਲੇ ਤੱਕ ਤੇ ਸਰਵ ਹੋਇਆ ਨਹੀਂ।
ਜੀ, ਟਾਈਪ ਹੀ ਕਰੀ ਜਾਂਦੇ, ਬਿਲਕੁਲ ਜੀ। ਜੀ।
ਤਾਂ ਗੱਲ ਇਹ ਆ ਕਿ ਹੁਣ ਕਹਿੰਦੇ ਜੀ SIT ਬਣਾ ਦਿੱਤੀ ਹੈ, ਤੇ ਇਹ ਮੈਂ ਹੈਰਾਨ ਆ ਕਿ ਬਈ ਜਿਹੜਾ ਇਹ ਬਲੇਮ ਲੱਗਾ ਇਹ ਤੇ ਅੱਗੇ SIT ਬਣਾਉਣ ਕਰਕੇ ਲੱਗਾ, ਕਿਉਂਕਿ ਮਾਮਲਾ ਕੀ ਸੀ ਕਿ ਅਮਨਜੋਤ ਕੌਰ ਉਹ ਜਦੋਂ ਇਹ ਕੇਸ ਇਨਵੈਸਟੀਗੇਟ ਕਰ ਰਹੀ ਸੀ, ਉਹਦੇ ਮੁਤਾਬਕ ਕਿ ਬਈ ਉਹ ਜਿਹੜੀ ਹੈਗੀ ਸੀਗੀ ਇੱਕ ਔਰਤ ਵਿੱਚ, ਇੱਕ ਤਾਂ ਹੈਗੇ ਸੀਗੇ ਨਾ ਕਪੂਰੀਆ, ਜਾਂ ਉਹ ਇੱਕ ਹੈਗਾ ਸੀ ਕਪਿਲ, ਇੱਕ ਸੋਨੂ, ਸੰਕੇਤ, ਕੁਝ ਇਸ ਤਰ੍ਹਾਂ ਦੇ ਬੰਦੇ ਸੀਗੇ ਜਿਹੜੇ ਫੜੇ ਗਏ।
ਜੀ, ਹੂੰ ਹੂੰ ਬਿਲਕੁਲ। ਜੀ ਜੀ।
ਇੱਕ ਕੋਈ ਪਲਕ ਦੇਵ ਨਾਂ ਦੀ ਔਰਤ ਸੀਗੀ,
ਹੂੰ ਹੂੰ ਹੂੰ
ਮਤਲਬ ਕਿ ਉਹਨੂੰ ਸਮਨਿੰਗ ਹੋ ਰਹੀ ਸੀ, ਉਹ ਕਹਿੰਦੀ ਕਿ ਉਹ ਪੇਸ਼ ਨਹੀਂ ਸੀ ਹੋ ਰਹੀ, ਜਦ ਕਿ ਪੇਮੈਂਟਾਂ ਦੇ ਜਿਹੜੇ ਗੇਟਵੇ ਸੀਗੇ ਉਹਨਾਂ ਦੇ ਪਾਸਵਰਡ ਵਗੈਰਾ ਉਹਦੇ ਕੋਲ ਸੀ।
ਜੀ ਜੀ।
ਤੇ ਉਹਦੀ ਹੀ ਸ਼ਿਕਾਇਤ ਤੇ ਮੁੜ ਕੇ ਅਮਨਜੋਤ ਕੌਰ ਨੂੰ ਘੇਰ ਲਿਆ ਜਾਂਦਾ ਕਿ ਮੇਰੇ ਤੋਂ 25 ਲੱਖ ਰੁਪਏ ਦੀ ਡਿਮਾਂਡ ਹੈ।
ਉਹਦੇ ਕੋਲ ਸੀ। ਹੂੰ ਜੀ। ਡਿਮਾਂਡ ਹੈ।
ਅੱਛਾ, ਉਸ ਤੋਂ ਬਾਅਦ ਅਮਨਜੋਤ ਕੌਰ ਜਾਂਦੀ ਹੈ ਹਾਈ ਕੋਰਟ, ਕਿਉਂਕਿ ਹੇਠਲੀ ਅਦਾਲਤ ਨੇ ਤੇ ਮੁਕੱਦਮਾ ਦਰਜ ਕਰਨ ਦੇ ਹੁਕਮ ਦੇ ਦਿੱਤੇ।
ਜੀ
ਉੱਥੇ ਸਟੇ ਹੁੰਦਾ ਤੇ SIT ਦਾ ਗਠਨ ਹੋ ਜਾਂਦਾ।
ਜੀ।
SIT ਚ ਕੌਣ ਸੀ? ਫਿਰ Jyoti Yadav.
ਹੂੰ
ਹੁਣ Jyoti Yadav ਦਾ ਨਾਮ ਆ ਗਿਆ ਸ਼ਿਕਾਇਤ ਦੇ ਵਿੱਚ ਕਿ ਇਹ ਤੇ ਸਿੱਧੇ ਤੌਰ ਤੇ ਕਹਿ ਲਓ ਕਿ ਬਈ ਵਿਚਾਰ ਰਹੇ ਨੇ, ਇਨਵੋਲਵ ਕਹਿ ਲਓ, ਇਨਵੋਲਵਮੈਂਟ ਦਾ ਕਥਿਤ ਦੋਸ਼ ਹੈ।
ਆਪ ਹੀ ਇਨਵੋਲਵ ਹੈ ਜੀ। ਹੂੰ ਜੀ।
ਹੁਣ ਕਹਿੰਦੇ ਜੀ Jyoti Yadav ਦੀ ਇਨਵੋਲਵਮੈਂਟ ਹੈ ਕਿ ਨਹੀਂ, ਹੁਣ ਇਹਦੇ ਤੇ SIT ਹੈ।
ਇਹਦੇ ਤੇ SIT ਬਣਾ ਜੀ।
ਯਾਰ ਕਿਆ ਮਜ਼ਾਕ ਚੱਲ ਰਿਹਾ ਹੈ, ਅੰਨੀ ਦਿਆ ਮਜ਼ਾਕ ਹੈ, ਇਹ ਕਿਹੜਾ ਮਜ਼ਾਕ ਚੱਲ ਰਿਹਾ ਹੈ ਬਈ?
ਇਹ ਸੱਚਮੁੱਚ ਮਜ਼ਾਕ ਕਰਕੇ ਹੋਰ।
SIT, ਅਰੇ ਬਈ ਜੇ ਤੁਸੀਂ ਬਣਾਉਣਾ ਤਾਂ ਕੋਈ ਕਮਿਸ਼ਨ ਬਣਾਓ।
ਹੂੰ
ਇੱਕ ਥਾਣੇਦਾਰ ਦਾ ASI ਦਾ ਮਾਮਲਾ ਤੇ ਤੁਸੀਂ ਸੰਸਦ ਉਹ ਸਦਨ ਚ ਚੁੱਕੀ ਬੈਠੇ ਹੋ, ਵਿਧਾਨ ਸਭਾ 'ਚ।
ਸਦਨ ਚ ਚੁੱਕੀ ਬੈਠੇ ਹਾਂ ਜੀ। ਜੀ।
ਐਡਾ ਵੱਡਾ IPS ਨਾਲ ਜੁੜਿਆ ਮਾਮਲਾ ਹੈ, ਮੰਤਰੀ ਨਾਲ ਜੁੜਿਆ ਮਾਮਲਾ ਹੈ, ਸਰਕਾਰ ਨਾਲ ਜੁੜਿਆ ਮਾਮਲਾ ਹੈ, ਜਾਂ ਤਾਂ ਕਿਸੇ ਸਾਬਕਾ ਜਸਟਿਸ ਤੋਂ ਜਾਂਚ ਪੜਤਾਲ ਕਰਾਓ ਜਾਂ ਕੋਈ ਕਮਿਸ਼ਨ ਬਿਠਾਓ।
ਜੁੜਿਆ ਮਾਮਲਾ ਹੈ ਜੀ। ਹੂੰ ਹੂੰ ਜੀ ਜੀ।
ਇਹ Punjab Police ਦੀ IPS ਹੋਵੇ ਤੇ ਹੋਵੇ ਮੰਤਰੀ ਸਾਹਿਬ ਦੇ ਘਰੋਂ, ਤੇ ਉਹਦੀ ਜਾਂਚ Punjab Police ਕੀ ਕਰੂਗੀ, ਮੈਨੂੰ ਦੱਸੋ।
ਘਰੋਂ ਜੀ, ਬਿਲਕੁਲ।
ਨਤੀਜਾ ਉਹਦਾ ਕੀ ਆਏਗਾ? ਤੇ ਉਹ ਜਿਹੜੀ ਅੱਗੇ ਲੜ ਰਹੀ ਆ, ਉਹ ਤੇ ਇੰਸਪੈਕਟਰ ਰੈਂਕ ਦੀ ਆ, ਫਿਰ ਉਹਦੀ ਕੀ ਸੁਣਵਾਈ ਆ?
ਜੀ, ਉਹਦੀ ਕੀ ਸੁਣਵਾਈ ਹੋਣੀ ਹੈ? ਬਿਲਕੁਲ।
ਤਾਂ ਮੈਂ ਤੇ ਹੈਰਾਨ ਆ ਇਸ ਗੱਲੋਂ ਕਿ ਬਾਈ ਜੀ ਕਹਿੰਦੇ ਜੀ SIT ਬਣਾਤੀ ਆ, ਹੱਦ ਆ। SIT ਦਾ ਮਤਲਬ ਵੀ ਪੰਜਾਬ ਦੇ ਵਿੱਚ ਤੇ ਇਹ ਲਿਆ ਜਾਂਦਾ ਕਿ ਜਿੱਥੇ SIT ਬਣ ਗਈ ਸੈੱਟ, ਵੀ ਉੱਥੇ ਮੁੱਦਾ ਕਹਿੰਦੇ ਸੈੱਟ ਡਾਊਨ, ਸੈੱਟ ਹੋ ਗਿਆ ਉੱਥੇ ਉਹ।
ਸੈਟ ਡਾਊਨ, ਬਿਲਕੁਲ। ਜੀ ਜੀ ਜੀ।
ਤਾਂ ਗੱਲ ਇਹ ਆ ਕਿ ਇਹ SIT ਤੇ ਅੱਗੇ ਕਿੰਨੀਆਂ ਬਣਾ ਕੇ ਬੈਠੇ ਨੇ, ਤੁਸੀਂ ਮੈਨੂੰ ਦੱਸੋ।
ਹੂੰ।
ਆਪਰੇਸ਼ਨ ਲੋਟਸ ਵਾਲੀ SIT ਦਾ ਨਤੀਜਾ ਕੀ ਆ?
ਜੀ।
ਸੁਖਪਾਲ ਖਹਿਰਾ ਤੇ ਰਾਜਾ ਵੜਿੰਗ ਵਾਲੇ ਮਾਮਲੇ 'ਚ SIT, ਉਹਦਾ ਨਤੀਜਾ ਕੀ ਆ?
ਹੂੰ।
ਇਹਨਾਂ ਨੇ ਤੇ ਕਹਿ ਲਓ ਕਿ ਲਾਰੈਂਸ ਦੇ ਮਾਮਲੇ ਦੇ ਵਿੱਚ ਜਿਹੜੀ ਇੰਟਰਵਿਊ ਸੀਗੀ, ਉਹਦੇ 'ਚ ਪਹਿਲਾਂ ਕੀ ਕਿਹਾ ਜਾ ਕੇ?
ਬਸ ਉਹ ਇੱਕ ਜੀ, ਆਹੋ ਵੀ ਸਾਨੂੰ ਤਾਂ ਪਤਾ ਹੀ ਨਹੀਂ, ਸਾਡੇ ਕੋਲ ਤਾਂ ਹੋਇਆ ਹੀ ਨਹੀਂ।
ਸਾਨੂੰ ਤਾਂ ਪਤਾ ਹੀ ਨਹੀਂ ਜੀ, ਇੱਥੇ ਤਾਂ ਕੁਝ ਵੀ ਨਹੀਂ ਹੋਇਆ।
ਜੀ।
ਉਹ ਤੇ ਬਾਅਦ ਦੇ ਵਿੱਚ ਕੋਰਟ ਨੇ ਜਦੋਂ ਇਹਨਾਂ ਨੂੰ ਖਿੱਚਿਆ ਚੰਗੀ ਤਰ੍ਹਾਂ ਕਿ ਭਾਈ ਤੁਹਾਨੂੰ ਜਵਾਬ ਦੇਣਾ ਪਏਗਾ, ਤੱਥ ਪੇਸ਼ ਕਰਨੇ ਪੈਣਗੇ, ਫਿਰ ਇਹ ਮੰਨ ਵੀ ਗਏ।
ਹੂੰ। ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਬਾਈ SIT ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਕਿ Punjab Police ਕੋਈ ਜਾਂਚ ਪੜਤਾਲ ਨਹੀਂ ਕਰ ਸਕਦੀ, ਕਾਬਲ ਨਹੀਂ ਹੈਗੀ।
ਜੀ ਜੀ। ਨਹੀਂ ਕਰ ਜੀ।
ਮੈਂ ਕਾਬਲੀਅਤ ਤੇ ਸਵਾਲ ਨਹੀਂ ਚੁੱਕ ਰਿਹਾ, ਮੈਂ ਇੱਕ ਕਹਿ ਲਓ ਕਿ ਨੈਤਿਕਤਾ ਦੇ ਆਧਾਰ ਤੇ ਜੋ ਬਣਦਾ ਸਰਕਾਰ ਵੱਲੋਂ ਕਿ ਨਿਰਪੱਖ ਢੰਗ ਨਾਲ ਜਾਂਚ ਹੋਏਗੀ, ਅਸੀਂ ਉਸ ਮਾਮਲੇ 'ਚ ਸਮਝਦੇ ਹਾਂ ਕਿ ਇਹ ਕੋਈ ਮੰਨ ਲਓ ਅਫਸਰ ਆ, ਸਾਹਮਣੇ ਉਹਦੇ ਉਹਦੇ ਬਰੋਬਰ ਦਾ ਅਫਸਰ ਆ ਜਾਂ ਵੱਡੇ ਰੈਂਕ ਦਾ ਅਫਸਰ ਆ, ਕੀ ਜਾਂਚ ਹੋਏਗੀ?
ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਤੇ ਉੱਤੋਂ ਉਹਦਾ ਘਰ ਵਾਲਾ ਮੰਤਰੀ ਹੈ, ਤੇ ਮੰਤਰੀ ਵੀ ਬਹੁਤ ਤਗੜਾ, ਉਹਦੇ ਨਾਮ ਤੇ ਸਭ ਤੋਂ ਦੁਨੀਆ 'ਚ ਛੋਟਾ ਧਰਨਾ ਕਰਨ ਦਾ ਵੀ ਰਿਕਾਰਡ ਨਾ ਦਰਜ ਹੈ।
ਜੀ। ਬਿਲਕੁਲ। ਹੂੰ। ਜੀ।
ਦਿੱਲੀ 'ਚ ਗਿਆ ਸੀ ਨਾ, ਉਹ ਸ਼ਾਇਦ 3 ਕਿ 4 ਸਕਿੰਟ ਦਾ ਜਿਹੜਾ ਸੀਗਾ ਵਰਲਡ ਰਿਕਾਰਡ ਬਣਿਆ ਧਰਨੇ ਦਾ।
ਬਿਲਕੁਲ ਬਿਲਕੁਲ। ਹੂੰ।
ਐਡਾ ਤਗੜਾ ਜ਼ਬਰਦਸਤ ਮੰਤਰੀ ਹੈ ਬਾਈ, ਕੀ ਕੀਤਾ ਜਾ ਸਕਦਾ?
ਬਿਲਕੁਲ, ਐਡੇ ਵੱਡੇ ਵੱਡੇ ਰਿਕਾਰਡ ਹੈ।
ਸੋ ਉਹਨਾਂ ਦਾ ਅਧਿਕਾਰਤ ਤੌਰ ਤੇ ਵਰਸ਼ਨ ਹੈਗਾ ਆ ਕਿ ਬਈ ਅਸੀਂ ਮਾਣਹਾਨੀ ਦਾ ਪਾਵਾਂਗੇ ਨੋਟਿਸ ਇਹਨਾਂ ਨੂੰ, ਜੋ ਬੀਬੀ ਇੰਸਪੈਕਟਰ ਆ, ਪਰ ਹਾਲੇ ਤੱਕ ਨੋਟਿਸ ਨਹੀਂ ਮਿਲਿਆ, ਉਲਟਾ SIT ਮਿਲੀ ਆ।
ਜੀ।
ਮੈਂ ਨਹੀਂ ਕਹਿੰਦਾ ਕਿ ਪੁਲਿਸ ਜਾਂਚ ਪੜਤਾਲ ਨਾ ਕਰੇ ਜਾਂ ਕਰਨ ਦੇ ਕਾਬਿਲ ਨਹੀਂ, ਪਰ ਸਰਕਾਰ ਕਿਉਂਕਿ ਕਰਪਸ਼ਨ ਤੇ ਬਹੁਤ ਸਖਤ ਹੈ, ਜ਼ੀਰੋ ਟੋਲਰੈਂਸ ਹੈ, ਤਾਂ ਤੁਸੀਂ ਸਮੇਂ ਦੀ ਨਜ਼ਾਕਤ ਸਮਝੋ ਕਿ ਹਾਂ ਬਾਈ ਜਿਹੜੀ ਇਨਕੁਆਰੀ ਕਰਨੀ ਹੈ ਉਹ ਅਸੀਂ ਕਿਸੇ ਸਾਬਕਾ ਜਸਟਿਸ ਦੇ ਜੁੰਮੇ ਲਾਉਨੇ ਆ, ਸਾਬਕਾ ਜੱਜ ਜਿਹੜਾ ਹੈ ਉਹ ਇਸ ਮਾਮਲੇ ਦੇ ਵਿੱਚ ਅਗਵਾਈ ਕਰੂਗਾ, ਨਾਲ 2-3 ਪੁਲਿਸ ਅਧਿਕਾਰੀ ਵੀ ਲਵਾ ਲਓ, ਕੋਈ ਚੱਕਰ ਨਹੀਂ ਹੈਗਾ
ਬਿਲਕੁਲ ਬਿਲਕੁਲ ਬਿਲਕੁਲ। ਇੰਨਾ ਟਾਈਮ ਲਾਉਣਾ ਨਹੀਂ ਚਾਹੀਦਾ। ਹੂੰ ਹੂੰ। ਜੀ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਕਈ ਦੋਸਤਾਂ ਦੇ ਕਮੈਂਟ ਆ ਗਏ ਨੇ, ਅਮਰਿੰਦਰ ਜੀ ਦੱਸ ਰਹੇ ਨੇ, ਮਿੰਟੂ ਜੀ ਕਹਿੰਦੇ ਕਿ ਲੈਪਟਾਪ ਦੇ ਵਿੱਚ ਪਹਿਲਾਂ ਆਪ ਹੀ ਇਹ ਵਾਇਰਸ ਪਾ ਦਿੰਦੇ ਆ, ਫਿਰ 100-100 ਡਾਲਰ ਲੈ ਕੇ ਉਹਨੂੰ ਠੀਕ ਕਰ ਦਿੰਦੇ ਆ।
ਜੀ। ਇਹ ਬੜਾ ਵੱਡਾ, ਮੈਂ ਤੁਹਾਨੂੰ ਦੱਸਿਆ ਨਾ ਕਿ ਵਿਸ਼ਵ ਗੁਰੂ ਦੇ ਝੰਡੇ ਝੂਲਦੇ ਪਏ ਨੇ ਸਾਡੇ।
ਜੀ ਜੀ ਬਿਲਕੁਲ।
ਇਹ ਦੇਖੋ, ਇਹ ਜਿਹੜਾ ਕੰਮ ਸੀਗਾ ਨਾ, ਇਹ ਰੁਜ਼ਗਾਰ ਸੀਗਾ ਸਾਡੇ ਇੱਥੇ, ਹੁਣ ਇਹ ਰੁਜ਼ਗਾਰ ਜਿਹੜਾ ਲੁੱਟ ਦਾ ਸਾਧਨ ਬਣ ਰਿਹਾ, ਤੇ ਇਸੇ ਦੇ ਚਲਦਿਆਂ ਹੀ ਇਹ ਹੁਣ ਜਿਹੜੀ ਮਾਰਕੀਟ ਹੈ ਨਾ ਸਾਡੇ ਹੱਥੋਂ ਖੁੱਸ ਰਹੀ ਆ।
ਹੂੰ
ਤੇ ਇਹਦੇ ਵਿੱਚ ਸ਼ਾਇਦ ਫਿਲੀਪੀਨ ਜਿਹੜਾ ਹੈ ਨਾ ਉਹ ਬਹੁਤ ਜ਼ਿਆਦਾ ਸਾਡੀ ਮਾਰਕੀਟ ਜਿਹੜੀ ਹੈ ਨਾ ਕੈਪਚਰ ਕਰ ਰਿਹਾ ਹੈ ਇਸ ਮਾਮਲੇ 'ਚ, ਕਿਉਂਕਿ ਬਦਨਾਮੀ ਹੋ ਰਹੀ ਹੈ ਨਾ।
ਹੂੰ। ਜੀ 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 ਜੀ। ਬਿਲਕੁਲ ਬਿਲਕੁਲ।